ਸਤਿ ਸ੍ਰੀ ਅਕਾਲ ਸਾਰੇ ਕਿਸਾਨ ਭਰਾਵਾਂ ਨੂੰ ਤੇ ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ FATEH dairy farm ਦੇ ਵਿੱਚ। ਕਿਸਾਨ ਵੀਰੋ, ਜਿਹੜੀ ਆਪਣੀ ਅੱਜ ਦੀ ਵਿਜ਼ਿਟ ਆ, ਇਹ ਪਿੰਡ ਹੈ ਇਬਨ ਤੇ ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ। ਅੱਜ ਬਾਈ ਨੇ ਚਾਰ ਨਗ ਪਾਉ ਕੀਤੇ ਨੇ ਤੇ ਕੀ ਇਹਨਾਂ ਦੀ ਡਿਟੇਲ ਹੈ ਤੇ ਕੀ ਇਹਨਾਂ ਦਾ ਪ੍ਰਾਈਜ਼ ਆ, ਕੀ ਮਿਲਕ ਆ ਕਰਮਾਂ ਵਾਲੀਆਂ ਦਾ, ਆਪਾਂ ਬਾਈ ਤੋਂ ਜਾਣਕਾਰੀ ਪ੍ਰਾਪਤ ਕਰਦੇ ਹਾਂ। ਉਸ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਰਿਕੁਐਸਟ ਹੈ ਕਿ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਆਈਕਨ ਪ੍ਰੈਸ ਕਰ ਲਿਓ ਕਿ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਕਿਸਾਨ ਵੀਰੋ, ਇੱਕ ਬੇਨਤੀ ਆ ਕਿ ਤੁਸੀਂ ਖੁਦ ਆਪ ਆ ਕੇ ਚਵਾਈ ਕਰੋ, ਥਣਾਂ ਦੇ ਚੈੱਕ ਪਾਸ ਤੁਸੀਂ ਖੁਦ ਆਪੇ ਕਰਨਾ ਵਾ। ਸਾਡਾ ਮਕਸਦ ਹੁੰਦਾ ਬਸ ਵੀਡੀਓ ਬਣਾਉਣ ਦਾ ਤੇ ਤੁਹਾਡੇ ਤੱਕ ਪਹੁੰਚਾਉਣ ਦਾ, ਬਾਕੀ ਤੁਸੀਂ ਪੈਸੇ ਲਾਉਣੇ ਹੁੰਦੇ ਆ। ਥਣ ਲੇਵਾ, ਦੁੱਧ ਜਾਣ ਪਰ ਤੁਸੀਂ ਖੁਦ ਆਪ ਕਰਨੀ ਆ। ਤੇ ਆਓ ਆਪਾਂ ਹੁਣ ਵੀਰ ਨਾਲ ਗੱਲਬਾਤ ਕਰਦੇ ਹਾਂ ਕਿ ਕੀ ਕਰਮਾਂ ਵਾਲੀਆਂ ਦੀ ਡਿਟੇਲ ਆ ਤੇ ਕੀ ਇਹਨਾਂ ਦਾ ਪ੍ਰਾਈਸ ਆ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਪਰਿਵਾਰ ਦੀ ਸੁਣਾਓ ਵੀਰ ਜੀ।
ਉਹ ਸਭ ਕਿਰਪਾ ਦੀ ਵੀਰ ਜੀ।
ਤੇ ਹਾਂਜੀ, ਠੀਕ ਠਾਕ, ਵਧੀਆ ਵਧੀਆ।
ਤੇ ਉਹ ਸਭ ਠੀਕ ਠਾਕ ਵੀਰ ਜੀ? ਤੇ ਵੀਰ ਜੀ, ਆਪਣਾ ਐਡਰੈਸ ਬੋਲ ਦਿਓ।
ਐਡਰੈਸ ਹੈਗਾ ਆਪਣਾ ਇਬਨ ਇਬਨ ਪਿੰਡ, ਜ਼ਿਲ੍ਹਾ ਤੇ ਅੰਮ੍ਰਿਤਸਰ ਜ਼ਿਲ੍ਹਾ।
ਇਬਨ ਪਿੰਡ, ਜ਼ਿਲ੍ਹਾ ਅੰਮ੍ਰਿਤਸਰ। ਠੀਕ ਹੈ। ਅੰਮ੍ਰਿਤਸਰ ਤੋਂ ਕਿੰਨਾ ਪੈ ਜਾਂਦਾ ਆਪਾਂ ਨੂੰ?
ਇੱਥੋਂ ਆਪਾਂ ਨੂੰ ਪੰਜ ਛੇ ਕਿਲੋਮੀਟਰ 'ਚ ਹੀ ਪੈ ਜਾਂਦਾ ਜੀ।
ਪੰਜ ਛੇ ਕਿਲੋਮੀਟਰ।
ਹਾਂਜੀ।
ਠੀਕ ਹੈ। ਤੇ ਆਪਾਂ ਕੰਮ ਕਰਦੇ ਵਪਾਰ ਦਾ?
ਵਪਾਰ ਦਾ ਜੀ ਕੰਮ ਕਰਦੇ ਆ ਜੀ। ਹੋ ਗਿਆ।
ਕਦੋਂ ਦਾ ਕੰਮ ਸ਼ੁਰੂ ਹੋਇਆ ਕੀਤਾ ਆਪਾਂ ਵਪਾਰ ਦਾ?
ਇਹ ਆਪਣਾ ਵਾਹ ਪੁਰਾਣਾ ਹੀ ਹੈ ਵੀਰ ਜੀ।
ਪੁਰਾਣਾ ਜੀ।
ਹਾਂਜੀ।
ਠੀਕ ਠੀਕ ਹੈ। ਜੱਦੀ ਪੁਸ਼ਤੀ ਕੰਮ ਆਪਣਾ ਇਹ।
ਹਾਂਜੀ, ਜੱਦੀ ਪੁਸ਼ਤੀ, ਹਾਂਜੀ ਹਾਂਜੀ।
ਤੇ ਆਹ ਜਿਹੜੀ ਇੱਕ ਨੰਬਰ ਤੇ ਮੱਝ ਆ, ਇਹ ਸੂਆ ਕਿੰਨਵਾਂ ਏ?
ਇਹ ਵੀਰ ਜੀ ਪੰਜਵੇਂ ਛੇਵੇਂ ਸੂਏ ਹੈਗੀ ਆ ਤੁਹਾਨੂੰ ਜੀ।
ਪੰਜਵੇਂ ਛੇਵੇਂ ਸੂਏ।
ਹਾਂ, ਪੰਜਵੇਂ ਛੇਵੇਂ ਸੂਏ ਹੋਊਗੀ।
ਹੁਣ ਇਹ ਗੱਭਣ ਆ ਜੀ?
ਇਹ ਗੱਭਣ ਹੈ ਵੀਰ ਜੀ, ਦੁੱਧ ਹੋਊਗੀ ਚੌਦਾਂ ਪੰਦਰਾਂ ਕਿਲੋ ਲੱਗ ਪੈ ਜਾਊਗੀ।
ਚੌਦਾਂ ਪੰਦਰਾਂ ਕੱਢੂਗੀ।
ਹਾਂਜੀ ਹਾਂਜੀ।
ਇਹਨੂੰ ਮਾੜਾ ਖੋਲਿਓ, ਤੋਰੀ ਘਮਾਈਏ।
ਲਓ ਵੀਰ ਜੀ।
ਲਓ ਵੀ ਕਿਸਾਨ ਵੀਰੋ, ਕਰਮਾਂ ਵਾਲੀ ਨੂੰ ਆਪਾਂ ਖੋਲ ਕੇ ਵਿਖਾਉਣ ਲੱਗੇ ਆ।
ਆ ਲਓ ਜੀ।
ਘੁਮਾ ਲਿਓ, ਬਾਹਰ ਕਰ ਲਓ। ਵੱਡੇ ਪੱਲੇ ਦੀ ਮੱਝ ਆ, ਕੁੰਡਾ ਸਿੰਗ ਆ, ਜੈਡ ਬਲੈਕ ਆ, ਥੋੜੀ ਪੁੱਛ ਵਾਈਟ ਆ, ਬਾਕੀ ਨਿਖੜਵਾਂ ਥਣ ਤੇ ਭਾਰਾ ਲੇਵਾ। ਲੈ ਲਓ, ਚਲੋ ਬੰਦ ਬੰਦ। ਇਹ ਸੂਣ ਦੇ ਕਿਸਾਨ ਵੀਰੋ ਆਸ ਪਾਸ ਹੀ ਆ। ਬੰਦ ਬੰਦ।
ਪੰਜ ਚਾਰ ਪੰਜ ਚਾਰ ਦਿਨ ਦੋ ਚਾਰ।
ਠੀਕ ਠੀਕ ਠੀਕ। ਤੇ ਥਣ ਥੁਣ ਦੇ ਪੂਰੇ ਚੈੱਕ ਆ, ਓਕੇ ਗਰੰਟੀ ਥਣਾਂ ਦੀ, ਕੋਈ ਵੱਧ ਘੱਟ ਹੋਊ?
ਹਾਂ, ਓਕੇ ਓਕੇ ਓਕੇ। ਹਾਂ, ਥਾਂ ਦੀ ਗਰੰਟੀ ਵੀਰ ਜੀ, ਕੋਈ ਗੱਲ ਨਹੀਂ, ਗਰੰਟੀ।
ਕਿਸਾਨ ਵੀਰੋ, ਬਹੁਤ ਸੋਹਣੀ ਮੱਝ ਆ, ਸੂਆ ਚੌਥਾ ਪੰਜਵਾਂ ਜ਼ਰੂਰ ਆ, ਪਰ ਥਣ ਭਾਂਡਾ ਬਿਲਕੁਲ ਸਾਫ਼ ਆ, ਨਿਖੜਵਾਂ ਤੇ ਬਹੁਤ ਪਿਆਰਾ ਥਣ ਲੱਗਾ ਇਹਨੂੰ।
ਦੁੱਧ ਦੋ ਬਾਰਾਂ ਪੰਦਰਾਂ ਚੌਦਾਂ ਕਿਲੋ ਦੁੱਧ ਦੇ ਗਰੰਟੀ।
ਠੀਕ ਠੀਕ ਆ ਜੀ।
ਹਾਂਜੀ।
ਤੇ ਆਪਾਂ ਸਹੀ ਸੀ ਵੀਰ ਜੀ ਕੀ ਮੁੱਲ ਕਰਦੇ ਦਾ?
ਮੁੱਲ ਵੀਰ ਜੀ ਮੰਗਣ ਨੂੰ ਜੋ ਮਰਜ਼ੀ ਮੰਗੇ, ਜੋ ਮਰਜ਼ੀ, ਸੱਠ ਹਜ਼ਾਰ ਦੀ ਵੀ ਦਵਾਂਗੇ।
ਸਹੀ ਸੀ ਸੱਠ ਹਜ਼ਾਰ ਦੀ। ਤੇ ਮਾਨ ਕਰੋਗੇ ਮਾਨਤਨ ਕਿੰਨਾ ਕਰ ਦੋਗੇ ਵਿੱਚੋਂ?
ਮਾਨ ਤਾਨ ਤਾਂ ਦਸ ਕਰ ਦਾਂਗੇ ਜੀ, ਹਜ਼ਾਰ ਦੋ ਹਜ਼ਾਰ ਕਰ ਦਾਂਗੇ ਜੀ।
ਠੀਕ ਆ ਜੀ। ਤੇ ਆਹ ਜਿਹੜੀ ਦੋ ਨੰਬਰ ਮੱਝ ਆ,
ਇਹ ਵੀਰ ਜੀ ਦੁੱਧ ਦਸ ਕਿਲੋ ਆ।
ਦਸ ਕਿਲੋ, ਇਹ ਸੂਆ ਕਦੋਂ?
ਸੁਬਾਹ ਨੂੰ ਦੂਜੇ ਸੂਏ ਆ, ਦੂਜੇ ਚੌਥੇ ਸੂਏ ਲੱਗ ਪਏ ਤੀਜੇ ਹੋਊ।
ਦੁੱਧ ਕਿੰਨਾ?
ਦੁੱਧ ਇਹ ਦਸ ਕਿਲੋ ਹੋਊ, ਦਸ ਗਿਆਰਾਂ ਕਿਲੋ।
ਦਸ ਲੀਟਰ ਤਿਆਰ ਹੈ ਯਾਨੀ ਕਿ, ਜਾਂ ਚਵਾਵਾਂ ਦੁੱਧ ਚੋਂ ਠੰਡਾ ਕਰਕੇ।
ਹਾਂਜੀ, ਤਿਆਰ ਦੁੱਧ। ਜੇ ਦੁੱਧ ਚਵਾਵਾਂ, ਹਾਂ, ਦਸਾਂ ਦਸਾਂ ਤੋਂ ਤਾਂ ਬਾਹਰ ਹੀ ਹੈ ਦੁੱਧ।
ਚਲੋ ਖੋਲੋ ਮਾੜਾ ਇਹਨੂੰ।
ਇਹਦੇ ਮਗਰ ਕੱਟਾ ਹੈ ਵੀਰ ਜੀ।
ਤੁਹਾਨੂੰ ਇਹਦੇ ਪਿੱਛੇ ਮੇਲ ਕਾਫ, ਸਿੰਗ ਥੋੜਾ ਖੁੱਲਾ ਵਾ। ਸੂਆ ਕਰਾਂ ਦੱਸਿਆ ਤੁਸੀਂ?
ਸੂਆ ਤੀਜਾ ਸੂਆ ਲਾ ਲਓ।
ਸੂਆ ਤੀਜਾ। ਲੈ ਲਿਓ। ਚੱਲ ਵੀ ਕਰਮਾਂ ਵਾਲੀਏ। ਕਿਸਾਨ ਥਣ ਲੇਵਾ, ਥਣ ਨਿਖੜਵਾ ਥਾਣਿਆ ਆਹ ਥਣ ਮਾੜਾ ਬਹਿਣੀ ਵਾਲਾ
ਮਾੜਾ ਆਇਆ ਬਾਈ ਰੱਖਦੀ ਆ।
ਬਾਈ ਰੱਖਦੀ ਨਾ।
ਹਾਂ, ਬਾਈ ਰੱਖਦੀ ਵਿੱਚ ਧਾਰਾਂ ਪੂਰੀਆਂ।
ਧਾਰਾਂ ਪੂਰੀਆਂ।
ਹਾਂ, ਧਾਰਾਂ ਪੂਰੀ।
ਚੱਲ ਲੈ ਬੰਦ ਬੰਦ ਬੰਦ, ਕੋਈ ਨਹੀਂ।
ਬਾਈ ਜ਼ਰੂਰ ਹੈਗੀ। ਦੁੱਧ ਤਾਂ ਜ਼ਿਆਦਾ ਤੇਰਾਂ ਚੌਦਾਂ ਕਿਲੋ, ਬਾਰਾਂ ਤੇਰਾਂ ਕਿਲੋ ਹੈਗਾ ਸੀ। ਆਹ ਗਰਮੀ ਨਾਲ ਸੁੱਕ ਗਈ, ਮੱਛਰ ਮੁੱਛਰ ਜਿਹਾ ਬੜਾ ਹੈ।
ਗਰਮੀ ਗੁਰਮੀ ਕਰਕੇ ਘਟ ਗਿਆ ਦੁੱਧ। ਚਲੋ ਕੋਈ ਗੱਲ ਨਹੀਂ। ਤਾਂ ਵੀ ਉਹ ਜਿਹੜੀ ਬਹਿਣੀ ਥੋੜੇ ਵਾਲਾ ਥਾਂ ਥੋੜੀ ਬਾਈ ਰੱਖਦੀ ਹੈ, ਬਾਕੀ ਧਾਰਾਂ ਵੀ ਕਹਿੰਦੇ ਬਰਾਬਰ ਆ। ਤੇ ਵੀਰ ਜੀ ਆ ਰਹੀ ਮੱਝ ਆ, ਇਹਦੇ ਬਾਰੇ ਦੱਸਿਓ ਮਾੜਾ ਜਿਹਾ ਕੀ ਡਿਟੇਲ ਇਹਦੀ। ਸੂਆ ਕਿੰਨਵਾਂ ਹੈ?
ਹੂੰ
ਸੂਆ ਕਿੰਨਵਾਂ ਹੈ?
ਸੂਆ ਇਹਨੂੰ ਵਿੱਚ ਹੀ ਹੋ ਗਿਆ ਨਾ ਉਹ।
ਥੋੜਾ ਅੱਗੇ ਮਾੜਾ ਜਿਹਾ। ਸੂਆ ਕਿੰਨਵਾਂ? ਸੂਆ ਕਿੰਨਵਾਂ ਮੈਂ?
ਸੂਆ ਦਾ ਤੀਜਾ ਹੋਣਾ।
ਤੀਜਾ ਸੂਆ।
ਹਾਂ, ਤੀਜਾ ਸੂਆ।
ਤੇ ਗੱਭਣ ਸੂਈ ਸੂਈ ਆ?
ਇਹ ਇਹ ਸੂਈ ਹੈ ਤਾਜੀ, ਇਹ ਬੋਲੇ ਸੀ ਆ।
ਕਿੰਨਾ ਬੋਲਾ ਹੈ?
ਇਹ ਥੱਲੇ ਬੋਲਾ ਹੋਣਾ ਕੋਈ ਵੀਰ ਜੀ ਅੱਠ ਕਿਲੋ ਲਾ ਲਓ ਤੁਸੀਂ।
ਅੱਠ ਕਿਲੋ।
ਹਾਂ, ਕਹਿਣ ਨੂੰ ਜੋ ਕਹਿਣ ਜੋ ਮਰਜ਼ੀ ਕਹੀ ਜਾਣ।
ਠੀਕ ਠੀਕ ਹੈ। ਸਾਮਰੋ ਥਣ ਸੋਹਣਾ ਲੱਗਾ ਤੇ ਮੋਟੀ ਮੋਟੀ ਮਿਲਕ ਵੀ ਲੱਗੀ ਆ। ਭਾਰੇ ਜੁੱਸੇ ਦੀ ਮੱਝ ਆ, ਹੈਵੀ ਬਾਡੀ ਵੇਟ, ਉੱਚਾ ਲੰਮਾ ਕੱਦ ਆ। ਇਹਨੂੰ ਖੋਲੋ ਮਾੜਾ ਇਹਨੂੰ।
ਉਹ ਉਹਨੂੰ ਬੋਲ ਨਹੀਂ ਰਹਿੰਦੇ ਉਹਨੂੰ।
ਤੇ ਵੀਰ ਜੀ ਮੁੱਲ ਕੀ ਕਰਦਾ ਪਤਾ?
ਸੱਠ ਹਜ਼ਾਰ ਦੇ ਵਿੱਚ ਦੇਵਾਂਗੇ।
ਸੱਠ ਹਜ਼ਾਰ।
ਹਾਂ, ਮਾਨ ਤਾਂ ਹਜ਼ਾਰ ਦੋ ਹਜ਼ਾਰ ਕਰ ਦਾਂਗੇ।
ਤੇ ਮਾਨਤਨ ਚੋਂ ਹਜ਼ਾਰ ਦੋ ਹਜ਼ਾਰ।
ਹਾਂ, ਕਰ ਦਾਂਗੇ।
ਤੇ ਉਹ ਜਿਹੜੀ ਮੱਝ ਬੱਧੀ ਆ,
ਉਹ ਮੈਂ ਥੱਲੇ ਵਿੱਚ ਦੁੱਧ ਆ ਸੱਤ ਕਿਲੋ, ਪਹਾੜਾਂ ਤੇ ਮਿਲਦੀ ਉਹ।
ਦੋ ਸੱਤ ਲੀਟਰ ਤਿਆਰ, ਯਾਨੀ ਕਿ ਪਹਾੜ ਦੀ ਮਿਲਦੀ ਆ।
ਹਾਂ, ਭਾਵੇਂ ਥਾਪੀ ਦੇ ਚੋਲ, ਭਾਵੇਂ ਪਹਾੜੇ ਦੇ ਚਲੋ।
ਤੇ ਸੂਈ ਕਦੋਂ ਆ?
ਸੂਈ ਨੂੰ ਉਹਨੂੰ ਡੇਢ ਕੁ ਮਹੀਨੇ ਦੋ ਦਾ ਬੱਚਾ ਸੀ ਵਿੱਚ ਹੀ ਮਰ ਗਿਆ।
ਦੋ ਮਹੀਨੇ ਹੋ ਗਏ ਆ।
ਹਾਂ, ਦੋ ਕੁ ਮਹੀਨੇ ਦਾ ਬੱਚਾ।
ਤੇ ਸੂਆ ਕਿੰਨਵਾਂ ਏ?
ਸੂਆ ਇਹ ਹੋਣਾ ਉਹ ਚੌਥਾ ਸੂਆ ਹੋਣਾ ਵਿੱਚ।
ਇਹਨੇ ਖੋਲੀ ਮਾੜਾ ਜਿਹਾ।
ਹਾਂਜੀ, ਖੋਲ ਦੇਣੇ ਜੀ।
ਤੋਰੋ ਜੀ।
ਲਓ।
ਲਓ ਵੀ ਕਿਸਾਨ ਵੀਰੋ, ਦੋ ਮਹੀਨੇ ਸੂਈ ਨੂੰ ਹੋ ਗਏ ਨੇ ਜਾਂ ਦੁੱਧ ਸੱਤ ਲੀਟਰ ਤਿਆਰ ਆ। ਚੱਲ ਵੀ ਕਰਮਾਂ ਵਾਲੀਏ, ਚੱਲ ਲੈ ਲਿਓ।
ਠੀਕ, ਠੰਡੀ ਬੜੀ ਉਹ।
ਠੀਕ ਠੀਕ।
ਹਾਂਜੀ, ਭਾਵੇਂ ਕੋਈ ਨਹੀਂ ਆਇਆ ਨਿਆਣਾ ਚੋਲੇ।
ਇਹਦੀ ਵੀ ਮਿਲਕ ਵੈਨ ਬਹੁਤ ਮੋਟੀ ਆ।
ਹਾਂਜੀ।
ਤੇ ਚਵਾਈ ਆਪਾਂ ਕਿੰਨੇ ਕਰਦੇ ਆ?
ਚਵਾਈ ਸੱਤ ਵਜੇ, ਛੇ ਵਜੇ, ਛੇ ਵੱਜ ਜਾਂਦੇ।
ਸੱਤ ਵਜੇ। ਕਿਸਾਨ ਵੀਰੋ ਚਾਰ ਵਜੇ ਦਾ ਟਾਈਮ ਹੋ ਚੱਲਿਆ ਵਾ ਤੇ ਚਵਾਈ ਕਰਦੇ ਛੇ ਵਜੇ। ਛੇ ਵਜੇ ਦਾ ਥੋੜਾ ਜਿਹਾ ਭਾਂਡਾ ਇਹ ਭਰ ਜੂਗੀ। ਤੇ ਕੀ ਕਰਦੇ ਮੁੱਲ ਆਪਾਂ ਇਹਦਾ?
ਇਹ ਵਿੱਚ ਮੰਗਲ ਜੋ ਚਾਲੀ ਹਜ਼ਾਰ ਦੇਵਾਂਗੇ।
ਚਾਲੀ ਹਜ਼ਾਰ।
ਹਾਂ ਹਾਂਜੀ, ਹੋ ਹਜ਼ਾਰ ਦੋ ਹਜ਼ਾਰ।
ਇਹਦਾ ਮਾਨ ਤਾਂ ਹੋਰ ਹੋਊਗਾ। ਠੀਕ ਆ ਜੀ। ਤੇ ਆਹ ਜਿਹੜੀ ਮੱਝ ਆਪਾਂ ਇਹਦਾ ਮੁੱਲ ਕਰੀਏ ਕਿੰਨਾ?
ਇਹਦਾ ਵੀਰ ਜੀ ਮੰਗਲ ਜੋ ਮਰਜ਼ੀ ਮੰਗੇ ਪੈਂਹਠ ਹਜ਼ਾਰ ਤੇ ਦੋ ਹਜ਼ਾਰ ਕਰ ਦਾਂਗੇ, ਛੱਡ ਦਾਂਗੇ।
ਪੈਂਹਠ ਹਜ਼ਾਰ ਚੋਂ ਦੋ ਹਜ਼ਾਰ ਮਾਨਤਨ ਹੋਊਗਾ।
ਹਾਂ, ਦੁੱਧ ਦਸ ਤੋਂ ਬਾਹਰ ਹੋਊਗਾ ਜੀ ਰਸ।
ਠੀਕ ਹੈ। ਸੱਠ ਦੇ ਦੋਗੇ? ਸੱਠ ਦੀ ਸੱਠ ਦੇ ਦੋਗੇ?
ਹਾਂਜੀ, ਥੋੜਾ ਬਹੁਤ ਕਰ ਲਾਂਗੇ ਮਾਨ ਸੱਠ ਥੋੜੀ ਤਾਂ ਥੋੜੀ।
ਕਰ ਲਓਗੇ? ਚਲੋ ਕੋਈ ਗੱਲ ਨਹੀਂ, ਬਾਕੀ ਆ ਲੈ ਲਿਓ, ਕੋਈ ਨਹੀਂ।
ਹਾਂ,
ਲੋ ਵੀ ਕਿਸਾਨ ਵੀਰੋ, ਆ ਚਾਰ ਮੱਝਾਂ ਵਿਕਾਊ ਕੀਤੀਆਂ ਬਾਈ ਨੇ। ਬੰਦ ਬੰਦ ਥੋੜੀ ਬਾਈ ਰੱਖਦੀ ਆ।
ਬੇਸ਼ੱਕ ਟਾਈਮ ਦੀਆਂ ਚੋ ਕੇ ਖੜੇ, ਕੋਈ ਗੱਲ ਨਹੀਂ, ਦੁੱਧ ਜਿੰਨਾ ਹੋਊਗਾ।
ਥਣ ਚਾਰੇ ਬਰਾਬਰ ਜਾਣਗੇ।
ਹਾਂ, ਥਣ ਚਾਰੇ ਬਰਾਬਰ।
ਠੀਕ ਠੀਕ।
ਜਿੰਨਾ ਦੁੱਧ ਹੋਊਗਾ ਓਨਾ ਦੱਸਾਂਗੇ ਵੀਰ ਜੀ।
ਚਲੋ ਓਕੇ ਵੀਰ ਜੀ, ਮਿਹਰਬਾਨੀ ਜੀ।
ਕੋਈ ਇਹੋ ਜਿਹੀ ਨਹੀਂ ਗੱਲ।